ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਫਤਿਹਗੜ੍ਹ ਕੋਰੋਟਾਣਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ ਚਾਰ ਨਗ ਆ ਜੀ, ਤਿੰਨ ਗੱਭਣ ਆ, ਇੱਕ ਤੋਕੜ ਆ। ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ। ਮੁੱਲ ਰੇਟ ਜਮਾ ਛੋਟੇ ਛੋਟੇ ਹੁੰਦੇ। ਇੱਕ ਤਾਂ ਵੀਰ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤੇ ਇੱਕ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਜਗਮੋਹਨ ਸਿੰਘ, ਪਿੰਡ ਫਤਿਹਗੜ੍ਹ ਕੋਰੋਟਾਣਾ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਬਾਈ।
ਮੋਬਾਈਲ ਨੰਬਰ ਜੀ?
9851974348 ਬਾਈ।
ਠੀਕ ਹੈ ਵੀਰੇ, ਅੱਜ ਚਾਰ ਨਗ ਆ ਜੀ?
ਚਾਰ ਨਗ ਆ ਵੀਰੇ।
ਇਧਰੋਂ ਸ਼ੁਰੂ ਕਰ, ਜਰਸੀ ਤੋਹਫਾ, ਸੂਆ ਕਿੰਨਵਾਂ ਵੀਰੇ?
ਸੂਆ ਵੀਰੇ ਪਲੂਣ ਸੂਈ ਵੀ ਆ।
ਦੰਦੋ ਜੀ?
ਦੰਦ ਦਾ ਨੀ ਚੈੱਕ ਕੀਤੇ ਵੱਡੇ ਵੀਰੇ ਯਾਰ।
ਕਿੰਨਾ ਸਮਾਂ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਏ ਹੋਣੇ ਮੰਨ ਕੇ ਚਲੋ 2.5-3 ਮਹੀਨੇ।
ਠੀਕ ਹੈ ਜੀ, ਆਪਾਂ ਲਿਆਂਦੀ ਆ।
ਆਪਣੀ ਲਿਆਂਦੀ ਵੀਰੇ, ਅੱਜ ਹੀ ਲਿਆਂਦਾ ਮਾਲ ਸਾਰਾ ਯਾਰ।
ਤੋਕੜ ਮੰਨ ਕੇ ਆਵੇ, ਤੋਕੜ ਮੰਨ ਕੇ ਆਵੇ।
ਹਾਂਜੀ, ਤੋਕੜ ਤੋਂ ਹੈ ਹੀ ਤੋਕੜਾ।
ਠੀਕ ਹੈ ਜੀ, ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਦੇ ਥੱਲੇ ਵੀਰੇ ਸਹੀ 6 ਕਿਲੋ ਆ।
ਜੋਕ ਕੇ ਦੇ ਦਾਂਗੇ?
ਜੋਕ ਕੇ ਭਰਾ ਯਾਰ, ਦੋ ਟਾਈਮ ਚਾਟ।
ਥਣਾ ਦੀ ਡਨ ਹੈ ਜੀ?
ਹਾਂਜੀ, ਥਣਾ ਦੀ ਓਕੇ।
ਥਣਾ ਦੀ ਡਨ ਹੈ?
ਇੱਕ ਮੇਰੀ ਗੱਲ ਸੁਣ ਲਓ ਵੀਰੇ ਯਾਰ, ਇਹ ਵਿਖਾ ਦੇ ਨੇੜੇ ਹੋ ਕੇ ਬਰਾੜ ਸਾਹਿਬ ਜੀ।
ਹਾਂਜੀ,
ਇਹਦੇ ਨਾਲ ਇੱਥੇ ਮਾੜਾ ਜਿਹਾ ਸਰੂ ਆ, ਪਰ ਆਉਂਦੀ ਬੂੰਦ ਬੂੰਦ ਹੀ ਆ। ਠੀਕ ਆ ਵੀਰੇ, ਐ ਨੀ ਗਾ ਵੀ ਫੁੱਲ ਧਾਰ ਆਉਂਦੀ ਆ, ਹੱਥ ਹੀ ਲਵੇੜਦੀ ਆ।
ਠੀਕ ਹੈ ਵੀਰੇ, ਠੀਕ ਹੈ ਜੀ, ਠੀਕ ਹੈ ਜੀ, ਪਹਿਲਾਂ ਦੱਸਿਆ ਚੰਗਾ ਹੁੰਦਾ।
ਪਹਿਲਾਂ ਦੱਸਿਆ ਚੰਗਾ ਭਰਾ, ਤੇ ਉਹ ਮੰਨ ਕੇ ਚੱਲੇ ਇਹ ਭਾਅ ਤਾਂ ਵੱਛੀ ਨਹੀਂ ਦੇਣੀ, ਜਿਹੜੇ ਜਿਹੜੇ ਭਾਅ ਪਾਏ ਦੇ ਦੇਣੀ ਆਪਾਂ ਦੇ ਦੇਣੀ ਆ।
ਆਪਾਂ ਦੇ ਦੇਣੀ ਹੈ। ਤੋਰ ਕੇ ਦਿਖਾ ਦੀ ਵੀਰੇ। ਸੂਆ ਪਹਿਲਾ ਜੀ, ਦੰਦੋ ਬਾਈ ਕਹਿੰਦਾ ਚੈੱਕ ਨਹੀਂ ਕੀਤਾ। ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ, ਬਰੀਡ ਦੇ ਪੱਖ ਤੋਂ ਅੰਤ ਕੋਈ ਨਹੀਂ ਜੀ। ਬਾਕੀ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ। ਦੁੱਧ ਨੈਟ 6 ਕਿਲੋ ਤਿਆਰ ਆ, 2 ਟਾਈਮ, 4 ਟਾਈਮ, 6 ਟਾਈਮ ਕੋਈ ਵੀਰ ਚਵਾਈ ਕਰ ਸਕਦਾ। ਮੋੜ ਲਿਆਈ ਵੀਰੇ।
ਹਜੇ ਵੀਰੇ ਨਵਾਈ ਨਮੂਈ ਨਹੀਂ ਬਰਾੜ, ਨਵਾਉਣ ਦਾ ਮੌਕਾ ਹੀ ਨਹੀਂ ਮਿਲਿਆ।
ਬੱਚਿਆਂ ਦੇ ਭਾਅ 'ਚ ਹੀ ਬਾਈ ਕਹਿੰਦਾ ਦੇ ਦੇਣੀ ਆ। ਪਹਿਲਾਂ ਦੱਸ ਦਿੰਨੇ, ਇੱਕ ਥਣ ਨਾਲ ਛੋਟਾ ਜਿਹਾ ਸਰੂ ਆ, ਬਾਈ ਕਹਿੰਦਾ ਆਉਂਦਾ ਤਮਕਾ ਤਮਕਾ ਹੀ ਆ, ਕੋਈ ਐ ਨਹੀਂ ਵੀਰੇ ਬਾਹਲਾ ਆਉਂਦਾ।
ਹਾਂ ਆ ਵੀ ਧਾਰ ਪੈਂਦੀ, ਧਾਰ ਨਹੀਂ ਪੈਂਦੀ, ਹੱਥ ਗਿੱਲਾ ਸਲਾਹ ਵੀ ਆ ਵੀਰੇ।
ਬਾਕੀ ਥਣ ਬੈਕ ਸਾਈਡ ਤੋਂ ਚੈੱਕ ਕਰ ਲਓ ਜੀ। ਠੀਕ ਹੈ ਵੀਰੇ, ਤੇ ਡਿਮਾਂਡ ਜਮਾ ਲੈਣ ਦੇਣ ਵਾਲੀ ਛੋਟੀ ਜੀ
ਹਾਂ ਬਰਾੜ ਜੀ, ਜਿਵੇਂ ਛੋਟੀ ਜੀ ਕਰਦੀ ਅੱਜ 18,000 ਦੀ ਦੇ ਦੇਣੀ ਭਰਾ, ਆਫਰ ਹੀ ਆ ਭਰਾ ਯਾਰ।
ਆਫਰ ਹੀ ਆ ਜੀ। 25-30 ਹਜ਼ਾਰ ਦਾ ਵੱਛੀ ਆਉਂਦੀ ਆ।
ਵੱਛੀ ਮਿਲਦੀ ਤੇ ਮੰਨ ਕੇ ਜਾਣੇ ਆਪਦਾ ਮੰਨ ਕੇ ਸਮਾਂ ਵੀ ਵੀਰੇ ਕੱਢ ਦੇਣਾ ਦੁੱਧ ਦੇ ਨਾਲ। ਬਾਕੀ ਵੀਰੇ ਹੀਟ ਚ ਸੀ ਇਹ, ਪਰ ਆਪਾਂ ਟੀਕਾ ਭਰਾਇਆ ਨਹੀਂ ਭਰਾ, ਆਪਦੀ ਤਸੱਲੀ ਦਾ ਕੋਈ ਮਰਜ਼ੀ ਭਰਾ ਭਰਾ ਲਵੇ।
ਹਾਂ ਠੀਕ ਆ, ਠੀਕ ਹੈ ਵੀਰੇ, ਠੀਕ ਹੈ ਵੀਰੇ।
ਠੀਕ ਆ ਵੀਰੇ।
18,000 ਦੀ ਬਾਈ ਕਹਿੰਦਾ ਦੇ ਦਾਂਗੇ, ਵਿੱਚੋਂ ਮਾਣ ਤਾਣ ਹੋ ਜਾਊਗਾ।
ਹਾਂਜੀ, ਠੰਡੀ ਸੀਗਾ ਵੀ ਐ ਨਹੀਂ ਕਿ ਅਗਲਾ ਕਹੇ ਲੱਤ ਛਾੜ ਵਾਲੀ ਲੈ। ਠੀਕ ਆ ਵੀਰੇ।
ਸਹੀ ਗੱਲ ਹੈ ਜੀ। ਠੀਕ ਹੈ ਜੀ, ਤੇ 2 ਨੰਬਰ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਹਾਂਜੀ, ਇਹ ਵੀਰੇ ਸਹੀ ਦੂਜਾ ਸੂਆ ਸੂਣੀ ਭਰਾ।
ਸਮਾਂ ਕਿੰਨਾ ਲੈਂਦੀ ਹੈ ਜੀ?
ਇਹ ਲੈ ਜੂਗੀ ਵੀਰੇ 2 ਤੋਂ 4 ਦਿਨ ਭਰਾ।
ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਵੀਰੇ ਪਿਛਲੇ ਸੂਏ ਦਾ ਤਾਂ ਆਂਦੇ 14 14 ਕਿਲੋ ਚੋਇਆ ਭਰਾ, ਬਾਕੀ ਦੁੱਧ ਹੁੰਦਾ ਸੇਵਾ ਦਾ ਵੀਰੇ।
ਠੀਕ ਹੈ ਜੀ, ਸਹੀ ਗੱਲ ਹੈ ਜੀ।
ਠੰਡੀ ਸੀਲ ਬਥੇਰੀ ਆ ਵੀਰੇ, ਆਈ ਨਹੀਂ ਕੋਈ ਗੱਲ ਵੀ ਲੱਤ ਛਾੜ ਵਾਲੀ ਲੈ।
ਠੰਡੀ ਸੀਲ ਪੂਰੀ ਹੈ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀ ਚਵਾਈ ਵਾਲਾ ਥਾਣਾ, ਚਾਰ ਹੀ ਥਾਣਾ, ਫੋੜ ਸ਼ੰਕ ਭੋਰਾ ਵੀ ਨਹੀਂ ਜੀ।
ਹਾਂ ਸੋਹਣੇ ਆ ਵੀਰੇ। ਹਾਂਜੀ ਲੈ, ਠੀਕ ਆ ਵੀਰੇ।
ਚੈੱਕ ਕਰ ਸਕਦੇ ਹੋ ਤੁਸੀਂ, ਕੁਆਲਿਟੀ ਪੂਰੀ ਚੰਗੀ ਹੈ ਜੀ। ਕ੍ਰੋਸ ਅੰਗ ਆ, ਦੁੱਧ ਹੋਊ ਸੰਘਣਾ, ਫੈਟ ਆਊ ਚੰਗੀ। ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਇੱਧਰਲੇ ਪਾਸੇ ਤੋਂ ਵੀ ਦਿਖਾ ਦਿੰਨੇ, ਕੱਲਾ ਕੱਲਾ ਨਿਖੜਵਾਂ ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋੜ ਸ਼ੰਕ ਭੂਰਾ ਵੀ ਨਹੀਂ ਜੀ।
ਲਓ ਵੀਰੇ,
ਇਹਦਾ ਜਮਾ ਛੋਟਾ ਜਿਹਾ ਭਾ।
ਇਹ ਵੀ ਬਸ ਆਪਾਂ ਛੋਟਾ ਹੀ ਕਰਨਾ ਬਰਾੜ ਜੀ। ਆਹ ਭਾਅ ਦਾ ਕਿਸੇ ਨੇ ਵੀਡੀਓ 'ਚ ਕੀਤੇ ਨੇ ਜਿਹੜੇ ਆਪਾਂ ਅੱਜ ਕਰਨੇ ਆ।
ਕਿੰਨਾ ਜੀ?
ਇਹ 37,000 ਦੀ ਦੇਣੀ ਆ ਬਾਈ, ਆਫਰ ਹੀ ਆ ਭਰਾ, ਚੱਕ ਲੋ ਚੱਕ ਲੋ ਹੋਣੀ ਆ।
ਆਫਰ ਹੀ ਆ, ਚੱਕ ਲੋ ਚੱਕ ਲੋ ਹੀ ਹੋਣੀ ਆ।
ਵੇਖ ਲੈ, ਐ ਨਾ ਕਿ ਵੀ ਗਰਮ ਆ ਹਨਾ ਕੋਈ।
ਠੀਕ ਆ, 37,000 ਦੀ ਬਾਈ ਕਹਿੰਦਾ ਦੇ ਦਾਂਗੇ।
ਆ ਲੈ ਲੈ ਵੀਰੇ ਲੈ, ਮੁੱਲ ਵੀਰੇ ਯਾਰ, ਮੁੱਲ ਆਪਾਂ ਯਾਰ ਮਾਰਜਨ ਦੇ ਨਾਲ ਰੱਖ ਕੇ 1000 1500 ਨਾਲ ਦੇਣਾ ਹੁੰਦਾ, ਆਪਾਂ ਕਿਹੜਾ ਲੋਕਾਂ ਨੂੰ 10 5 ਕੱਢਣਾ।
ਮੁੱਲ ਬੱਚੀਆਂ ਵਾਲੇ ਕਰੀ ਜਾਂਦਾ ਤੂੰ, ਮੁੱਲ ਭੈੜੇ ਆ ਤੇਰੇ ਹੈ। ਠੀਕ ਆ ਜੀ, ਸਹੀ ਗੱਲ ਆ ਜੀ।
ਠੀਕ ਆ ਵੀਰੇ। ਹਾਂ ਆ ਲੈ।
ਇੱਕ ਆ ਚਿੱਟੀ ਕਬੂਤਰੀ, ਬਰੀਡ ਬਾਹਲੀ ਆ ਵੈੜ ਦੀ ਯਾਰ।
ਹਾਂਜੀ ਵੀਰੇ,
ਸੂਆ ਕਿੰਨਵਾਂ ਵੀਰੇ?
ਵੇ ਦੂਜਾ ਸੂਆ ਸੂਣ ਲੱਗੀ ਵੀਰੇ।
ਸਮਾਂ ਕਿੰਨਾ ਕੁ ਲੈਂਦੀ ਹੈ?
ਸੂਈ ਨੂੰ ਵੀਰੇ ਮੰਨ ਕੇ ਚਲੋ ਆਪਾਂ ਨੂੰ ਤਾਂ ਅਗਲੇ ਨੇ ਕਿਹਾ ਵੀ 10 ਦਿਨ ਲੈ ਜੂਗੀ, ਪਰ ਆਪਾਂ 10 ਮੰਨ ਕੇ ਦੇਵੇਂ, 2-4 ਦਿਨ ਪਸ਼ੂ ਉੱਤੇ ਵੀ ਲਿਜਾ ਸਕਦਾ ਭਰਾ।
ਠੀਕ ਆ ਜੀ,
ਜਾਤ ਬਰੀਡ ਵੇਖ ਵੱਛੀ ਦੀ ਵੀਰੇ।
ਠੀਕ ਆ ਜੀ, ਜਿਵੇਂ ਮਰਜ਼ੀ ਬੈਠਾ ਰਵੇ ਕੋਈ।
ਹਾਂਜੀ ਭਰਾ, ਹਾਂਜੀ ਮੈਂ ਮਰਜੀ ਵੀਰੇ।
ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਕਿ ਦੂਜਾ ਸੂੰਦੀ ਆ ਜੀ, ਸਮਾਂ ਲਗਭਗ ਹਜੇ ਲੈ ਜੂਗੀ ਜੀ। ਥਣਾਂ ਦੇ ਸਾਈਜ਼ ਦੇ ਸੋਹਣੇ ਆ, ਗੈਪ ਤੇ ਲੱਗਿਆ, ਹੱਥੀ ਚਵਾਈ ਵਾਲਾ ਥਣ ਆ। ਬਰੀਡ ਬਹੁਤ ਆ ਵੈੜ ਦੀ, ਬਾਕੀ ਬਿਊਟੀ ਬਹੁਤ ਆ, ਰੰਗ ਪ੍ਰਿੰਟ ਪੂਰਾ ਚੰਗਾ, ਫੇਸ ਕੁਆਲਿਟੀ ਸੋਹਣੀ ਆ ਜੀ।
ਪਲੀ ਆ ਵੀਰੇ, ਕੋਈ ਲਿੱਸੀ ਪਿੱਕੀ ਨਾ ਸਮਝੇ ਕੋਈ।
ਸਹੀ ਗੱਲ ਹੈ, ਚੈੱਕ ਕਰ ਸਕਦੇ ਹੋ।
ਵੇਖ ਜਾਤ ਵੇਖ ਵੱਛੀ ਦੀ ਵੀਰੇ,
ਜਾਤ ਜੂਤ ਪੂਰੀ, ਪੂਰਾ ਸਨੱਖ ਪੁਣਾ ਜੀ।
ਪੂਰਾ ਪੂਰਾ ਵੀਰੇ ਪੂਰਾ।
ਠੀਕ ਆ ਵੀਰੇ, ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਹਾਂਜੀ ਵੀਰੇ। ਬਰਾੜ ਜੀ ਡਿਮਾਂਡ ਜਿਹੜੀ ਅੱਜ ਦੀ ਹੋਊਗੀ ਉਹੋ ਹੀ ਕਰਨੀ ਭਰਾ ਮੇਰਾ, ਕੋਈ ਮਗਰੋਂ ਗੱਬਣ ਸੂਈ ਤੋਂ ਵੈੜ ਦਾ ਮੁੱਲ ਹੋਰ ਹੋਊਗਾ। ਜੇ ਅੱਜ ਆਪਣੀ ਵਿਕਦੀ ਆ, ਇਹ ਲੈਣ ਦੇਣੀ ਵੀਰੇ 55,000 ਦੀ ਦੇਣੀ ਆ ਭਰਾ।
ਠੀਕ ਆ ਜੀ,
ਹਾਂ 55,000 ਦੀ ਕਿਸੇ ਨੇ ਵੀਰੇ ਵੱਛੀ ਇਹੋ ਜਿਹੀ ਗੱਬਣ ਤੋਕੜ ਵੱਛੀ ਵੀ ਮੰਨ ਕੇ ਚਲੋ 60-65,000 ਦੀ ਵਿਕਦੀ ਵੀਰੇ, ਤੇ ਆਪਾਂ ਗੱਬਣ ਵੱਛੀ ਦੇਣੀ ਆ ਭਰਾ।
55,000 ਦੀ। ਲਓ ਜੀ, ਮੈਂ ਕਦੀ ਜੀ, ਸਹੀ ਗੱਲ ਆ ਜੀ, 55,000 ਦੀ ਦੇ ਦਾਂਗੇ।
ਠੀਕ ਆ ਵੀਰੇ।
ਆਹ ਭਾ ਕਿੱਥੇ ਮਿਲਨੇ ਆ ਤੁਹਾਨੂੰ, ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ।
ਆ ਲੈ ਆ ਲੈ, ਕੋਈ ਐ ਨਾ ਕਰੇ ਵੀ ਗਰਮ ਹੋਣਗੀਆਂ। ਠੀਕ ਆ ਵੀਰੇ।
ਨਾ ਜੀ ਨਾ, ਗਰਮ ਵਾਲਾ ਤਾਂ ਨਹੀਂ।
ਹਾਂ ਲੈ ਲੈ, ਠੀਕ ਆ ਵੀਰੇ।
ਸਹੀ ਗੱਲ ਆ ਜੀ। ਤੇ ਅੱਗੇ ਉਹਨੂੰ ਵੀ ਬਾਹਰ ਹੀ ਲਿਆ ਵੀਰੇ।
ਹਾਂਜੀ ਹੁਣ ਲਿਆ ਵੀਰੇ, ਇਹ ਜਰਸੀ ਆ ਵੀਰੇ ਵੀ, ਜਰਸੀ ਦਾ ਸਾਹੀਵਾਲ ਦਾ ਕ੍ਰਾਸ ਜਾ।
ਸੂਆ ਕਿੰਨਵਾਂ ਜੀ? ਠੀਕ ਆ ਜੀ, ਇਹਦਾ ਸੂਆ ਕਿੰਨਵਾਂ ਜੀ?
ਹਾਂਜੀ ਵੀਰੇ, ਇਹ ਵੀ ਦੂਜੇ ਸੂਏ ਸੂੰਦੀ ਆ ਵੀਰੇ।
ਇਹ ਸਮਾਂ ਕਿੰਨਾ ਕੁ ਲੈਂਦੀ ਹੈ ਵੀਰੇ?
ਇਹ ਵੀਰੇ 10 ਦਿਨ 12 ਦਿਨ ਖੁੱਲੇ ਡੁੱਲੇ ਲੈ ਜੂ ਭਰਾ ਬਰਾੜ।
ਖੁੱਲੇ ਡੁੱਲੇ ਲੈ ਜੂਗੀ। ਠੀਕ ਹੈ ਜੀ।
ਹਾਂ ਹਾਂ ਵੀਰੇ ਹਾਂਜੀ।
ਥਣ ਓਕੇ ਹੈ ਜੀ ਜਮਾ?
ਥਣਾ ਥੁਣਾ ਦੀ ਠੰਡੀ ਸੀਲ ਦੀ ਫੁੱਲ ਗਾਰੰਟੀ ਬਰਾੜ, ਕੋਈ ਗਰਮੀ ਵਾਲੇ ਦਾ ਕੰਮ ਹੀ ਹੈ ਨਹੀਂ ਵੀ ਗੱਲਾਂ ਤੋਂ ਗਰਮ ਹੋ ਗਈ ਕੋਈ ਵੈੜ।
ਅੱਛਾ ਜੀ, ਠੀਕ। ਵਜਨ ਬੜਾ ਚੰਗਾ ਜੀ ਇਹਦਾ, ਕੁਆਲਿਟੀ ਵੇਲ ਵਜਨ ਸਾਰਾ ਕੁਝ ਚੰਗਾ ਹੀ ਆ।
ਵਜਨ ਵੇਖ ਵੱਛੀ ਦਾ ਬਾਈ। ਹਾਂਜੀ ਵੀਰੇ,
ਬਾਕੀ ਫੇਸ ਕੁਆਲਿਟੀ ਸੋਹਣੀ ਹੈ, ਚੈੱਕ ਕਰ ਸਕਦੇ ਹੋ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਕੋਟ ਸ਼ੰਕ ਭੂਰਾ ਵੀ ਨਹੀਂ ਜੀ। ਬਾਕੀ ਕੱਚੀ ਕੱਚੀ ਆ, ਦਿਨ ਜਿਹੜੇ ਹੁੰਦੇ ਆ ਵੀਰੇ 2-4 ਦਿਨ ਗਾਂਹ ਪਛਾਂ ਹੋ ਸਕਦੇ ਆ।
ਕੱਦ ਕਾਠ ਵਾਲੀਆਂ ਕੋਈ ਛੋਟੀਆਂ ਨਾ ਸਮਝੇ ਮੇਰਾ ਵੀਰ ਵੀ ਪਾਣੀ ਬਾਹਲੀਆਂ ਛੋਟੀਆਂ ਹੋਣਗੀਆਂ ਬਰਾੜ।
ਹਾਂਜੀ, ਤੇ ਇਹਦੀ ਡਿਮਾਂਡ ਜੀ, ਇਹਦੀ ਡਿਮਾਂਡ?
ਹੈਂ ਬਾਈ, ਇਹਦੀ ਬਰਾੜ ਅੱਜ ਦੀ ਕੱਚੀ ਕੱਚੀ ਦੀ ਡਿਮਾਂਡ ਵੀਰੇ 50,000 ਦੀ ਦੇਣੀ ਆ ਭਰਾ।
ਠੀਕ ਆ ਜੀ, ਅੱਜ ਦੀ ਡਿਮਾਂਡ ਬਾਈ ਕਹਿੰਦਾ 50,000 ਰੁਪਏ ਦੀ ਦੇਣੀ ਆ।
ਠੀਕ ਆ ਵੀਰੇ। ਆ ਲੈ, ਐ ਨਾ ਕੋਈ ਸਮਝੇ, ਵੇਖ ਵੀਰੇ। ਠੀਕ ਆ ਵੀਰੇ।
ਲਓ ਜੀ, ਓਕੇ ਵੀਰੇ,
ਨਾਲੇ ਆ ਅਗਲਾ ਕਹਿੰਦਾ ਗਰਮ ਹੁੰਦੀਆਂ, ਕੋਈ ਗਰਮ ਨਹੀਂ ਵੀਰੇ, ਵੇਖ ਲੈ।
ਸਹੀ ਗੱਲ ਹੈ ਜੀ। ਬਾਕੀ ਠੰਡੀ ਸੀਲ ਆ ਜੀ।
ਠੀਕ ਆ ਭਰਾ।
ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।